ਵੈਸੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਕਿਹਾ ਜਾਂਦਾ ਹੈ ਕਿ ਵੀ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਨੇ, ਪਰ ਅੱਜ ਤੁਹਾਨੂੰ ਪੰਜਾਬ ਦੇ ਅਜਿਹੇ ਨੌਜਵਾਨ ਦਿਖਾਵਾਂਗੇ ਜਿਨ੍ਹਾਂ ਨੇ ਆਪਣੇ ਦਮ ਦੇ ਉੱਪਰ ਪਹਿਲਾਂ ਰਗੜੇ ਦੀ ਜਿਹੜਾ ਹੈ ਉਹ ਇੱਕ ਸ਼ੁਰੂਆਤ ਕੀਤੀ ਸੀ। ਰਗੜਾ ਲੋਕਾਂ ਨੂੰ ਪਿਲਾਉਂਦੇ ਸੀਗੇ ਅਤੇ ਉਸ ਤੋਂ ਬਾਅਦ ਹੁਣ ਇੱਕ ਛੋਟਾ ਜਿਹਾ ਜਿਹੜਾ ਹੈ ਉਹ ਮਿੰਨੀ ਢਾਬਾ ਖੁੱਲਿਆ ਹੈ। ਇਹ ਢਾਬਾ ਕੋਈ ਨਾਨ ਵੈਜ ਜਾਂ ਕਿਸੇ ਹੋਰ ਚੀਜ਼ ਦਾ ਨਹੀਂ ਹੈ, ਇਹ ਢਾਬਾ ਘਰ ਦਾ ਖਾਣਾ ਹੈ ਤੇ ਘਰ ਦਾ ਉਹ ਖਾਣਾ ਜੋ ਪਹਿਲਾਂ ਦੇ ਪੰਜਾਬ ਦੇ ਵਿੱਚ ਮਿਲਦਾ ਸੀ, ਮੱਕੀ ਦੀ ਰੋਟੀ ਅਤੇ ਸਰਸੋਂ ਦਾ ਸਾਗ ਅਤੇ ਨਾਲ ਤੁਹਾਨੂੰ ਮਿਲਣਗੀਆਂ ਪਿੰਨੀਆਂ ਤੇ ਹੋਰ ਕਈ ਚੀਜ਼ਾਂ। ਕਈ ਚੀਜ਼ਾਂ ਨੇ ਇਸ ਬਲੌਗ ਦੇ ਵਿੱਚ, ਇਸ ਇੰਟਰਵਿਊ ਦੇ ਵਿੱਚ। ਜੇਕਰ ਤੁਸੀਂ ਪੂਰੀਆਂ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਕਿੱਥੇ ਵੀ ਸਕਿਪ ਨਾ ਕਰਿਓ। ਅੱਛਾ, ਇਹ ਘਰ ਦੀ ਸ਼ੱਕਰ ਹੈ?
ਭਾਜੀ ਇਹ ਪਿਓਰ ਦੇਸੀ ਸ਼ੱਕਰ ਆ ਭਾਜੀ।
ਹਾਂ।
ਆਹ ਗੁੜ ਆ ਭਾਜੀ।
ਹਾਂ।
ਆਹ ਆਪਣੇ ਤੋਂ ਹੈਗਾ ਹਲਦੀ ਵਾਲਾ ਗੁੜ, ਜਿਹੜੇ ਖਾਣ ਨੂੰ ਰੋਟੀ ਤੋਂ ਬਾਅਦ ਹਨਾ।
ਅੱਛਾ। ਅੱਛਾ।
ਆਹ ਆਪਣੇ ਤੋਂ ਮਸਾਲੇ ਵਾਲਾ ਗੁੜ।
ਅੱਛਾ।
ਇਹ ਆਈਸ ਕਿਊਬ ਦੇ ਜਿਹੜੇ ਛੋਟੇ ਛੋਟੇ ਪੀਸ ਆ ਨਾ, ਉਹ ਪ੍ਰੋਪਰ ਐਨ ਪਿਓਰ ਦੇਸੀ ਗੁੜ ਆ ਭਾਜੀ।
ਹੂੰ। ਅੱਛਾ, ਇਹ ਪਿੰਨੀਆਂ ਬਾਈ ਜ਼ਰੂਰ ਦਿਖਾ ਦਿਓ।
ਇਹ ਭਾਜੀ ਅਲਸੀ ਵਾਲੀਆਂ ਪਿੰਨੀਆਂ ਆ ਗਈਆਂ ਭਾਜੀ ਇਹ, ਠੀਕ ਹੈ ਜੀ।
ਅੱਛਾ ਅੱਛਾ। ਹਾਂ।
ਤੇ ਆਹ ਆਪਣੀਆਂ ਖੋਏ ਵਾਲੀਆਂ ਆਟੇ ਦੀਆਂ ਪਿੰਨੀਆਂ ਆ ਗਈਆਂ, ਆਹ ਬੇਸਣ ਦੀਆਂ ਆ ਗਈਆਂ, ਤਿੰਨੇ ਦੇਸੀ ਘੀ 'ਚ ਬਣੀਆਂ ਹੋਈਆਂ ਭਾਜੀ।
ਹੂੰ। ਅੱਛਾ, ਤੁਸੀਂ ਕੱਢ ਕੇ ਦਿਖਾ ਸਕਦੇ ਹੋ ਬਾਈ? ਲੋਕੀ ਕਹਿਣਗੇ ਦੀਆਂ ਬਣੀਆਂ ਪਿੰਨੀਆਂ ਨੇ ਬਾਈ ਜੀ।
ਹਾਂਜੀ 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 ਭਾਜੀ, ਇਹ ਤਿੰਨ ਤਰ੍ਹਾਂ ਦੀਆਂ ਪਿੰਨੀਆਂ ਆ। ਆਹ ਬੇਸਣ ਵਾਲੀਆਂ ਹੋ ਗਈਆਂ, ਵਿਚਕਾਰ ਅਲਸੀ ਵਾਲੀ ਆ ਗਈ, ਠੀਕ ਹੈ ਜੀ, ਤੇ ਆਹ ਆਟੇ ਵਾਲੀਆਂ ਖੋਏ ਦੀਆਂ ਆ ਗਈਆਂ ਭਾਜੀ।
ਹੂੰ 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 ਹੂੰ।
ਇਹ ਤਿੰਨੇ ਦੇਸੀ ਘੀ ਦੇ ਵਿੱਚ ਬਣੀਆਂ ਹੋਈਆਂ।
ਅੱਛਾ, ਇਹ ਤਿੰਨੋਂ ਇਹਨਾਂ ਦੇ ਕੀ ਰੇਟ ਨੇ ਬਾਈ ਜੀ?
ਇਹ ਭਾਜੀ ਜਿਹੜੀ ਬੇਸਣ ਵਾਲੀ ਹੈ 300 ਨੂੰ ਆ ਭਾਜੀ।
ਹਾਂ।
ਜਿਹੜੀ ਅਲਸੀ ਵਾਲੀ ਆ ਖੋਏ ਵਾਲੀ, ਇਹ ਵੀ 600 ਨੂੰ ਕਿਲੋ ਆ। ਜਿਹੜੀ ਆ ਭਾਜੀ ਆਟੇ ਦੀ ਖੋਏ ਵਾਲੀ, ਇਹ ਵੀ 600 ਨੂੰ ਕਿਲੋ।
ਅੱਛਾ, ਆ Punjabi ਅੱਖਰ ਪੂਰੇ ਲਿਖੇ ਹੋਏ ਨੇ, ਜਿਹਨੂੰ ਨਹੀਂ ਆਉਂਦਾ ਮੇਰੇ ਖਿਆਲ ਨਾਲ ਰੋਟੀ ਖਾਂਦੇ ਖਾਂਦੇ ਅੱਖਰ ਪੂਰੀ ਪੜ੍ਹ ਸਕਦਾ, ਲਿਪੀ ਹੈ, ਊੜਾ ਐੜਾ ਪੂਰਾ ਲਿਖਿਆ ਹੋਇਆ ਹੈ।
ਅੱਖਰ ਪੜ੍ਹ ਸਕਦਾ ਜੀ। ਹਾਂਜੀ ਹਾਂਜੀ ਹਾਂਜੀ। ਇਹ ਬਣ ਕੇ ਪਿੰਡੋਂ ਹੀ ਆਉਂਦਾ ਭਾਜੀ, ਪਿੰਡੋਂ ਹੀ ਆਉਂਦਾ ਭਾਜੀ।
ਇਹ ਸਾਗ ਤੁਸੀਂ ਅੱਛਾ ਪਿੰਡੋਂ ਬਣਾਉਂਦੇ ਹੋ?
ਉੱਥੇ ਅੱਗ ਤੇ ਬਣਦਾ ਪ੍ਰੋਪਰ, ਹੱਥ ਨਾਲ ਘੋਟ ਕੇ ਇੱਥੇ ਤੜਕਾ ਲਾਈਦਾ ਭਾਜੀ ਸਿਰਫ।
ਅੱਛਾ ਅੱਛਾ। ਹਾਂ। ਅੱਛਾ, ਇੱਥੇ ਤੜਕਾ ਲੱਗਦਾ ਇਕੱਲਾ।
ਹਾਂਜੀ ਹਾਂਜੀ ਭਾਜੀ।
ਹਾਂ। ਵੈਸੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਕਿਹਾ ਜਾਂਦਾ ਹੈ ਕਿ ਵੀ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਨੇ, ਪਰ ਅੱਜ ਤੁਹਾਨੂੰ ਪੰਜਾਬ ਦੇ ਅਜਿਹੇ ਨੌਜਵਾਨ ਦਿਖਾਵਾਂਗੇ ਜਿਨ੍ਹਾਂ ਨੇ ਆਪਣੇ ਦਮ ਦੇ ਉੱਪਰ ਪਹਿਲਾਂ ਰਗੜੇ ਦੀ ਜਿਹੜਾ ਹੈ ਉਹ ਇੱਕ ਸ਼ੁਰੂਆਤ ਕੀਤੀ ਸੀ। ਰਗੜਾ ਲੋਕਾਂ ਨੂੰ ਪਿਲਾਉਂਦੇ ਸੀਗੇ ਅਤੇ ਉਸ ਤੋਂ ਬਾਅਦ ਹੁਣ ਇੱਕ ਛੋਟਾ ਜਿਹਾ ਜਿਹੜਾ ਹੈ ਉਹ ਮਿੰਨੀ ਢਾਬਾ ਖੁੱਲਿਆ ਹੈ। ਇਹ ਢਾਬਾ ਕੋਈ ਨਾਨ ਵੈਜ ਜਾਂ ਕਿਸੇ ਹੋਰ ਚੀਜ਼ ਦਾ ਨਹੀਂ ਹੈ, ਇਹ ਢਾਬਾ ਘਰ ਦਾ ਖਾਣਾ ਹੈ ਤੇ ਘਰ ਦਾ ਉਹ ਖਾਣਾ ਜੋ ਪਹਿਲਾਂ ਦੇ ਪੰਜਾਬ ਦੇ ਵਿੱਚ ਮਿਲਦਾ ਸੀ, ਮੱਕੀ ਦੀ ਰੋਟੀ ਅਤੇ ਸਰਸੋਂ ਦਾ ਸਾਗ ਅਤੇ ਨਾਲ ਤੁਹਾਨੂੰ ਮਿਲਣਗੀਆਂ ਪਿੰਨੀਆਂ ਤੇ ਹੋਰ ਕਈ ਚੀਜ਼ਾਂ। ਕਈ ਚੀਜ਼ਾਂ ਨੇ ਇਸ ਬਲੌਗ ਦੇ ਵਿੱਚ, ਇਸ ਇੰਟਰਵਿਊ ਦੇ ਵਿੱਚ। ਜੇਕਰ ਤੁਸੀਂ ਪੂਰੀਆਂ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਕਿੱਥੇ ਵੀ ਸਕਿਪ ਨਾ ਕਰਿਓ। ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਜ਼ਰੂਰ, ਇਹ ਤੁਸੀਂ ਬੈਨਰ ਜ਼ਰੂਰ ਦੇਖੋ ਜਿਸ ਦੇ ਉੱਪਰ ਲਿਖਿਆ ਦੁਆਬਾ Punjabi ਹੱਟ ਰਗੜੇ ਵਾਲੇ। ਤਾਂ ਬਾਈ ਹੋਰੀ ਰਗੜੇ ਵਾਲੇ ਦੇ ਨਾਂ ਤੋਂ ਹੀ ਮਸ਼ਹੂਰ ਹੋਏ ਸੀ ਤੇ ਉਸ ਤੋਂ ਬਾਅਦ ਦੁਬਾਰਾ ਇਹਨਾਂ ਨੇ ਹੁਣ ਸ਼ੁਰੂਆਤ ਇੱਕ ਬੜਾ ਅੱਛਾ ਕਨਸੈਪਟ ਜਿਹੜਾ ਹੈ ਉਸ ਦੀ ਸ਼ੁਰੂਆਤ ਕੀਤੀ ਹੈ।
ਬਾਈ ਹੁਰੀ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਸ਼ੁਕਰੀਆ ਬਾਈ ਸਮਾਂ ਦੇਣ ਲਈ।
ਠੀਕ ਹੈ।
ਅੱਛਾ, ਬੜਾ ਵਧੀਆ ਲੱਗ ਰਿਹਾ ਹੈ, ਇਹ ਬੜਾ ਅੱਛਾ ਸੈਟਅਪ ਤੁਸੀਂ ਕੀਤਾ ਹੈ ਇੱਕ ਛੋਟਾ ਜਿਹਾ।
ਹਾਂਜੀ ਭਾਈ।
ਇਹ ਕਨਸੈਪਟ ਕਿਵੇਂ ਆਇਆ ਬਾਈ? ਪਹਿਲਾਂ ਰਗੜਾ ਲਾਉਣੇ ਸੀ ਤੇ ਦੁਬਾਰਾ ਹੁਣ ਕਨਸੈਪਟ ਸ਼ੁਰੂ ਕੀਤਾ।
ਭਾਈ ਰਗੜੇ ਦਾ ਜਿੱਦਾਂ ਮੌਸਮ ਦਾ ਚੇਂਜ ਹੋਣ ਦਾ ਕਰਕੇ ਬੰਦ ਹੋ ਗਿਆ ਸੀ। ਇੱਕ ਅਸੀਂ ਰੋਡ ਦੇ ਉੱਤੇ ਖੜੇ ਸੀਗੇ ਨਾ, ਉੱਥੇ ਪ੍ਰੋਬਲਮਸ ਆਉਂਦੀਆਂ ਸੀਗੀਆਂ ਵੀ ਸਾਨੂੰ ਕਈ ਪ੍ਰੋਬਲਮ ਸੀ, ਤੇ ਸਾਨੂੰ ਕੁਛ ਨਾ ਕੁਛ ਜਿੱਦਾਂ ਲੱਭਣਾ ਸੀ, ਅਸੀਂ ਇਦਾਂ ਹੀ ਸਾਨੂੰ ਆਹ ਥਾਂ ਲੱਭਾ ਤੇ ਇੱਥੇ ਓਪਨ ਸੀਗਾ, ਸਾਨੂੰ ਇੱਥੇ ਕੁਛ ਨਾ ਕੁਛ ਕਰਨਾ ਪੈਣਾ ਸੀਗਾ।
ਹੂੰ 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 ਹੂੰ
ਤੇ ਫੇਰ ਅਸੀਂ ਭਾਈ ਆਹ ਕੀਤਾ, ਸਾਰਾ ਕੰਸੈਪਟ ਲਾਇਆ ਆਪ ਦਿਮਾਗ 'ਚ ਵੀ ਇਦਾਂ ਦਾ ਕੁਛ ਕਰੀਏ ਨਾ, ਬਾਂਸ ਦਾ ਤਿਆਰ ਕਰੀਏ ਵੀ ਇਦਾਂ ਕਰੀਏ।
ਹੂੰ ਅੱਛਾ। ਹਾਂ।
ਹੌਲੀ ਹੌਲੀ ਜਿੱਦਾਂ ਜਿੱਦਾਂ ਬਣਦਾ ਗਿਆ, ਦਿਮਾਗ 'ਚ ਗੱਲਾਂ ਆਉਂਦੀਆਂ ਰਹੀਆਂ, ਪੇਂਟਿੰਗ ਬਣਾਈਏ ਇਦਾਂ ਹਨਾ, ਵੀ ਇਸ ਕਰਕੇ ਭਾਜੀ ਬਸ ਕਰਦੇ ਆਂ ਫਿਰ ਹੋ ਗਿਆ।
ਹੂੰ ਹੂੰ
ਤੇ ਆਪਾਂ ਚੀਜ਼ਾਂ ਵੀ ਜਿਹੜੀਆਂ ਖਾਣ ਨੂੰ ਰੱਖੀਆਂ, ਜਿੱਦਾਂ ਰਗੜਾ ਸੀ ਭਾਜੀ, ਤੇ ਉਦਾਂ ਹੀ ਆਪਾਂ ਹੈਲਥ ਲਈ ਇਦਾਂ ਹੀ ਆਪਾਂ ਦੇਸੀ ਚੀਜ਼ਾਂ ਭਾਜੀ ਹੁਣ ਰੱਖੀਆਂ ਸਾਰੀਆਂ।
ਹੂੰ ਹੂੰ ਅੱਛਾ, ਦੇਸੀ ਚੀਜ਼ਾਂ ਨੇ ਸਾਰੀਆਂ ਤੁਹਾਡੇ ਕੋਲ।
ਹਾਂਜੀ।
ਅੱਛਾ ਬਾਈ, ਬੜਾ ਅੱਛਾ ਇੱਕ ਇਹ ਹੱਟ ਤੁਸੀਂ ਬਣਾਇਆ ਹੋਇਆ, ਬੜਾ ਅੱਛੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੈ ਤੇ ਕਿੰਨੇ ਲੋਕਾਂ ਦੀ ਮਿਹਨਤ ਹੈ।
ਹਾਂਜੀ
ਪਹਿਲਾਂ ਮੈਂ ਦੇਖਿਆ ਰਗੜੀ ਦੀ ਦੁਕਾਨ ਦੇ ਉੱਪਰ ਕਾਫੀ ਲੋਕ ਸੀਗੇ ਤੇ ਹੁਣ ਕਿੰਨੇ ਕੁ ਲੋਕ ਨਾਲ ਹੈਗੇ ਨੇ, ਸਾਥੀ ਕਿੰਨੇ ਕੁ ਨੇ ਹੁਣ ਵੀ?
ਹਾਂਜੀ ਹਾਂਜੀ। ਹੁਣ ਭਾਜੀ ਜਿੱਦਾਂ ਆਪਣੇ ਕੀ ਨਾ ਕਾਰੀਗਰ ਰੱਖੇ ਹੋਏ ਇੱਕ ਦੋ, ਫੇਰ ਮਤਲਬ ਹੁਣ ਸਾਡੇ ਦੋ ਤਿੰਨ ਜਾਣੇ ਵੱਧ ਗਏ ਆ ਸਮਾਂ ਅੱਗੇ ਨਾਲੋਂ ਜੀ।
ਹੂੰ ਹੂੰ ਅੱਛਾ, ਮਤਲਬ ਜ਼ਿਆਦਾ ਲੋਕੀ ਹੋ ਗਏ, ਮਿੱਤਰ ਬਹਿਲਾ ਹੋ ਗਏ।
ਅਸੀਂ ਤਿੰਨ ਜਾਣੇ। ਹਾਂਜੀ, ਹੁਣ ਰੱਖਣੇ ਪਏ ਹਨਾ, ਹੁਣ ਥੋੜਾ ਜਿਹਾ ਫੇਰ ਆਰਡਰ ਲੈਣ ਬਾਹਰ ਵੀ ਜਾਣਾ ਪੈਂਦਾ ਆ।
ਹੂੰ
ਹੁਣ ਖਾਣ ਦੀਆਂ ਚੀਜ਼ਾਂ ਵੀ, ਅੱਗੇ ਇਕੱਲਾ ਪੀਣ ਦਾ ਹੀ ਸੀ ਭਾਜੀ।
ਅੱਛਾ। ਅੱਛਾ।
ਹਾਂਜੀ, ਹੁਣ ਪਿੰਨੀਆਂ ਆ, ਅਲਸੀ ਦੀਆਂ।
ਹੂੰ ਅੱਛਾ, ਦਿਖਾਉਂਗੇ ਪਹਿਲਾਂ ਮੈਂ ਜ਼ਰੂਰ ਆ ਚੀਜ਼ ਕੀ ਹੈ ਬਾਈ ਜੀ? ਆ ਦਿਖਾ।
ਇਹ ਭਾਜੀ ਕੇਸਰ ਵਾਲਾ ਦੁੱਧ ਆ।
ਹਾਂ
ਜਿੱਦਾਂ ਆਪਾਂ ਰਗੜਾ ਸੀ, ਹੁਣ ਰਗੜਾ ਬੰਦ ਕਰਤਾ, ਹੁਣ ਆਪਾਂ ਦੁੱਧ ਭਾਜੀ ਇਹਦੇ ਵਿੱਚ ਕਾੜ ਕੇ ਪ੍ਰੋਪਰ, ਜਿੱਦਾਂ 50 ਲੀਟਰ ਦੁੱਧ ਪਾਇਆ ਆ ਤਾਂ 27 28 ਲੀਟਰ ਰਹਿ ਜਾਂਦਾ, ਇਹਨੂੰ ਪੂਰਾ ਕਾੜ ਕੇ ਪ੍ਰੋਪਰ।
ਹਾਂ। ਅੱਛਾ। ਹੂੰ ਅੱਛਾ।
ਫੇਰ ਛੁਹਾਰੇ ਆ, ਅੰਜੀਰ ਆ, ਕਾਜੂ ਆ, ਬਦਾਮ ਆ, ਸਾਰਾ ਸਮਾਨ ਇਹਦੇ ਵਿੱਚ ਪਾਇਆ ਹੋਇਆ।
ਹਾਂ। ਅੱਛਾ, ਸਰਦੀਆਂ ਦੀ ਖੁਰਾਕ ਹੈ ਪ੍ਰੋਪਰ ਤਰੀਕੇ ਦੀ।
ਇਹ ਭਾਜੀ ਆ ਤਿਆਰ ਕਰਤਾ। ਹਾਂਜੀ ਭਾਜੀ।
ਅੱਛਾ, ਇਹ ਤੁਸੀਂ ਦਿੰਦੇ ਹੋ ਤੇ ਇਹ ਗਲਾਸ ਕਿੰਨੇ ਰੁਪਏ ਗਲਾਸ ਹੈ ਬਾਈ ਜੀ?
ਇਹ ਭਾਜੀ ਇੱਕ 50 ਦਾ ਗਲਾਸ ਹੈ, ਇੱਕ 100 ਦਾ ਗਲਾਸ ਹੈ ਭਾਜੀ।
ਅੱਛਾ, 50 ਦਾ ਤੇ 100 ਦਾ ਗਲਾਸ ਹੈਗਾ ਹੈ।
ਹਾਂਜੀ ਭਾਜੀ, ਦੋਨੇ ਹੀ ਰੱਖੇ ਆ ਭਾਜੀ।
ਤੇ ਇਹਦੇ ਵਿੱਚ ਕੀ ਲੋਕੀ ਵੈਸੇ ਅੱਜ ਕੱਲ ਬੜਾ ਸ਼ੂਗਰ ਫ੍ਰੀ ਕਹਿੰਦੇ ਵੀ ਸ਼ੂਗਰ ਫ੍ਰੀ ਹੋਣਾ।
ਭਾਜੀ ਸ਼ੱਕਰ ਪੈਂਦੀ ਆ, ਸ਼ੱਕਰ ਪਈ ਹੋਈ ਆ ਭਾਜੀ ਇਹਦੇ ਵਿੱਚ, ਸ਼ੱਕਰ ਹੀ।
ਅੱਛਾ ਅੱਛਾ, ਇਹ ਸ਼ੱਕਰ ਹੈ ਤੇ ਘਰ ਦੀ ਸ਼ੱਕਰ ਹੈ ਬਾਈ?
ਹਾਂਜੀ, ਸ਼ੱਕਰ ਹੀ ਪਾਈ ਦੀ ਹੈ। ਹਾਂਜੀ ਭਾਈ, ਜਿਹੜੀ ਲੈ ਕੇ ਆ ਦੀ ਆਪਣੇ ਤੋਂ ਉਹਦੇ ਪੈਕਟ ਬਾਹਰ ਆ, ਤੁਹਾਨੂੰ ਦਿਖਾਉਣੇ ਆ, ਉਹ ਦੇਖੋ ਭਾਜੀ।
ਹਾਂ। ਅੱਛਾ ਅੱਛਾ, ਦਿਖਾ ਦਿਓ। ਆ ਤੁਸੀਂ ਪਹਿਲਾਂ ਇੱਕ ਛੋਟਾ ਜਿਹਾ ਬੜੇ ਹੱਟ ਜਿਹੜਾ ਬਣਾਇਆ ਇਹਨਾਂ ਨੇ, ਉਹ ਵੀ ਜ਼ਰੂਰ ਦੇਖੋ, ਬੜੀ ਅੱਛੀ ਲਾਈਟਿੰਗ ਕੀਤੀ ਹੋਈ ਹੈ।
ਆ ਦੇਖੋ ਭਾਜੀ ਐਂਟਰੈਂਸ ਆ ਦੇਖੋ ਭਾਜੀ, ਇਹ ਪਿਓਰ ਦੇਸੀ ਸ਼ੱਕਰ ਆ ਭਾਜੀ।
ਅੱਛਾ, ਇਹ ਘਰ ਦੀ ਸ਼ੱਕਰ ਹੈ? ਹਾਂ ਹਾਂ।
ਆਹ ਗੁੜ ਆ ਭਾਜੀ। ਆਹ ਆਪਣੇ ਤੋਂ ਹੈਗਾ ਹਲਦੀ ਵਾਲਾ ਗੁੜ, ਜਿਹੜੇ ਖਾਣ ਨੂੰ ਰੋਟੀ ਤੋਂ ਬਾਅਦ ਹਨਾ।
ਅੱਛਾ। ਅੱਛਾ।
ਆਹ ਆਪਣੇ ਤੋਂ ਮਸਾਲੇ ਵਾਲਾ ਗੁੜ।
ਅੱਛਾ।
ਇਹ ਆਈਸ ਕਿਊਬ ਦੇ ਜਿਹੜੇ ਛੋਟੇ ਛੋਟੇ ਪੀਸ ਆ ਨਾ, ਉਹ ਪ੍ਰੋਪਰ ਐਨ ਪਿਓਰ ਦੇਸੀ ਗੁੜ ਆ ਭਾਜੀ।
ਹੂੰ ਅੱਛਾ। ਹੂੰ ਅੱਛਾ, ਇਹ ਆਪ ਤੁਸੀਂ ਬਣਾਉਂਦੇ ਹੋ?
ਆ ਇਹ ਆਪਣੇ ਭਾਜੀ ਪਿੰਡ ਬਣਦਾ, ਉੱਥੋਂ ਲੈ ਕੇ ਆਈਦਾ ਭਾਜੀ।
ਅੱਛਾ, ਇਹ ਪਿੰਨੀਆਂ ਬਾਈ ਜ਼ਰੂਰ ਦਿਖਾ ਦਿਓ।
ਇਹ ਭਾਜੀ ਅਲਸੀ ਵਾਲੀਆਂ ਪਿੰਨੀਆਂ ਆ ਗਈਆਂ ਭਾਜੀ ਇਹ, ਠੀਕ ਹੈ ਜੀ।
ਅੱਛਾ ਅੱਛਾ। ਹਾਂ।
ਤੇ ਆਹ ਆਪਣੀਆਂ ਖੋਏ ਵਾਲੀਆਂ ਆਟੇ ਦੀਆਂ ਪਿੰਨੀਆਂ ਆ ਗਈਆਂ, ਆਹ ਬੇਸਨ ਦੀਆਂ ਆ ਗਈਆਂ, ਤਿੰਨੇ ਦੇਸੀ ਘੀ 'ਚ ਬਣੀਆਂ ਹੋਈਆਂ ਭਾਜੀ।
ਹੂੰ ਅੱਛਾ, ਤੁਸੀਂ ਕੱਢ ਕੇ ਦਿਖਾ ਸਕਦੇ ਹੋ ਬਾਈ? ਲੋਕੀ ਕਹਿਣਗੇ।
ਹਾਂਜੀ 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 ਭਾਜੀ।
ਆਹ ਤੁਸੀਂ ਦੇਖੋ ਪਿੰਨੀਆਂ, ਜੋ ਵੈਸੇ ਤਾਂ ਲੋਕੀ ਕਹਿੰਦੇ ਨੇ ਬਈ ਘਰ ਦੇ ਬਣੀ ਪਿੰਨੀਆਂ ਜਿਹੜਾ ਬੰਦਾ ਖਾ ਗਿਆ ਤੇ ਉਹ ਪੂਰੀ ਸਰਦੀ ਜਿਹੜਾ ਹੈ ਉਸ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਕੋਈ ਬਿਮਾਰੀ ਕਹਿ ਲਓ, ਖੰਘ ਜ਼ੁਕਾਮ, ਉਹ ਨਹੀਂ ਲੱਗਦੀ। ਤਾਂ ਬਾਈ ਹੋਰਾਂ ਨੇ ਦੇਖੋ ਪਿੰਨੀਆਂ ਤਿੰਨੋਂ, ਇਹ ਘਰ ਦੀਆਂ ਬਣੀਆਂ ਪਿੰਨੀਆਂ ਨੇ ਬਾਈ ਜੀ।
ਭਾਜੀ ਇਹ ਤਿੰਨ ਤਰ੍ਹਾਂ ਦੀਆਂ ਪਿੰਨੀਆਂ ਆ। ਆਹ ਬੇਸਣ ਵਾਲੀਆਂ ਹੋ ਗਈਆਂ, ਵਿਚਕਾਰ ਅਲਸੀ ਵਾਲੀ ਆ ਗਈ, ਠੀਕ ਹੈ ਜੀ।
ਹੂੰ ਹੂੰ
ਤੇ ਆਹ ਆਟੇ ਵਾਲੀਆਂ ਖੋਏ ਦੀਆਂ ਆ ਗਈਆਂ ਭਾਜੀ। ਇਹ ਤਿੰਨੇ ਦੇਸੀ ਘੇ ਦੇ ਵਿੱਚ ਬਣੀਆਂ ਹੋਈਆਂ।
ਅੱਛਾ, ਇਹ ਤਿੰਨੋਂ ਇਹਨਾਂ ਦੇ ਕੀ ਰੇਟ ਨੇ ਬਾਈ ਜੀ?
ਇਹ ਭਾਜੀ ਜਿਹੜੀ ਬੇਸਣ ਵਾਲੀ ਹੈ 300 ਨੂੰ ਆ ਭਾਜੀ।
ਹਾਂ,
ਜਿਹੜੀ ਅਲਸੀ ਵਾਲੀ ਆ ਖੋਏ ਵਾਲੀ, ਇਹ ਵੀ 600 ਨੂੰ ਕਿਲੋ ਆ। ਜਿਹੜੀ ਆ ਭਾਜੀ ਆਟੇ ਦੀ ਖੋਏ ਵਾਲੀ, ਇਹ ਵੀ 600 ਨੂੰ ਕਿਲੋ ਆ ਭਾਜੀ।
ਅੱਛਾ, ਹੂੰ ਹੂੰ ਅੱਛਾ ਬਾਈ, ਆ ਤੁਸੀਂ ਦੇਖੋ, ਇਹ ਪਿੰਨੀਆਂ ਨੇ ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ ਭਾਜੀ।
ਅੱਛਾ, ਅੱਗੇ ਚੱਲਦੇ ਬਾਈ ਜੀ। ਆ ਤੁਹਾਡਾ ਕਾਊਂਟਰ ਹੋ ਗਿਆ, ਕੈਸ਼ ਕਾਊਂਟਰ ਹੋ ਗਿਆ।
ਹਾਂਜੀ ਭਾਜੀ, ਇਹ ਬਾਹਰ।
ਅੱਗੇ ਬਾਈ ਦਿਖਾ ਸਕਦੇ ਹੋ ਕੀ ਕੁਝ ਹੈ ਤੁਹਾਡੇ, ਕਿਉਂਕਿ ਬੜਾ ਵਧੀਆ ਇੱਕਦਮ ਸੈਟਅਪ।
ਹਾਂਜੀ ਹਾਂਜੀ ਭਾਜੀ।
ਇਹ ਸੈਟਅਪ ਬਾਈ ਮਨ ਦੇ ਵਿੱਚ ਕਿਵੇਂ ਖਿਆਲ ਕਿਵੇਂ ਆਇਆ ਇਹ ਵਾਲਾ?
ਭਾਜੀ ਇੱਥੇ ਓਪਨ ਹੋਣ ਦਾ ਕਰਕੇ ਸਾਨੂੰ ਹਨਾ ਇਹੀ ਆਇਆ ਵੀ ਅਸੀਂ ਬਾਂਸ ਦੀਆਂ ਹਨਾ ਕਰੀਏ।
ਹੂੰ
ਅਸੀਂ ਦੇਖਦੇ ਰਹਿੰਦੇ ਆ ਹਨਾ ਕਿਤੇ ਨਾ ਕਿਤੇ, ਜਿੱਦਾਂ ਹਿਮਾਚਲ ਵਗੈਰਾ ਵੱਲ ਜਾਈਦਾ ਆ, ਤੇ ਫਿਰ ਸਾਨੂੰ ਆਇਆ ਵੀ ਅਸੀਂ ਵੀ ਉੱਥੇ ਕਰੀਏ ਤਿਆਰ ਭਾਜੀ।
ਹਾਂ ਹਾਂ, ਅੱਛਾ, ਹੂੰ ਹੂੰ ਅੱਛਾ, ਆਹ ਦੇਖੋ, ਇਹ ਬੜਾ ਓਪਨ ਏਰੀਆ ਬਾਈ ਹੋਰਾਂ ਨੇ ਰੱਖਿਆ ਹੋਇਆ ਹੈ ਤੇ ਬੜਾ ਅੱਛਾ ਐਂਬੀਐਂਸ ਬੜੀ ਅੱਛੀ ਆਉਂਦੀ ਹੈ ਜਦੋਂ ਤੁਸੀਂ ਇਸ ਜਗ੍ਹਾ ਦੇ ਉੱਪਰ ਆਉਂਦੇ ਹੋ ਤੇ ਕਾਫੀ ਅੱਛੀ ਇੱਕ ਵਾਈਬ ਆਉਂਦੀ ਹੈ, ਹੱਟ ਵਾਲੇ ਘਰ ਦੀ ਇੱਕ ਵਾਈਬ ਆਉਂਦੀ ਹੈ।
ਹਾਂਜੀ, ਓਪਨ।
ਜਦੋਂ ਅਸੀਂ ਹਿਮਾਚਲ ਵਾਲੀ ਸਾਈਡ ਜਾਂਦੇ ਹੈਗੇ ਆ ਤਾਂ ਇਦਾਂ ਦੀਆਂ ਲੋਕੇਸ਼ਨਾਂ ਬਹੁਤ ਲੱਭਦੇ ਆ, ਪਰ ਇਦਾਂ ਦੀਆਂ ਲੋਕੇਸ਼ਨਾਂ ਹੁਣ ਤੁਹਾਨੂੰ ਜਲੰਧਰ ਦੇ ਵਿੱਚ ਖਾਸ ਕਰਕੇ ਮਿਲਣਗੀਆਂ। ਅੱਛਾ, ਇਹ ਬਾਈ ਲੋਕੇਸ਼ਨ ਬੜੀ ਪਿਆਰੀ ਇੱਕ ਤੁਸੀਂ ਬਣਾਈ ਹੋਈ ਹੈ।
ਹਾਂਜੀ ਭਾਜੀ।
ਵੈਸੇ ਤਾਂ ਇਹ ਸੜਕ ਹੈ ਮੇਰੇ ਖਿਆਲ ਨਾਲ, ਪਰ ਲੋਕੇਸ਼ਨ ਇਹ ਮਾਈਂਡ ਦੇ ਵਿੱਚ ਆਈਡੀਆ ਕਿਹਦੇ ਆਇਆ ਹੈ, ਤੁਹਾਡੇ ਹੈ ਜਾਂ ਫਿਰ ਹੋਰ ਲਹਿਦਾ ਦੋਸਤ ਸੀਗੇ?
ਹਾਂਜੀ ਹਾਂਜੀ। ਭਾਜੀ ਸਾਡੇ ਦੋਵਾਂ ਦੇ ਆਇਆ ਦਿਮਾਗ ਦੇ ਵਿੱਚ ਵੀ ਇੱਦਾਂ ਇੱਦਾਂ ਤਿਆਰ ਕਰੀਏ ਹਨਾ।
ਹਾਂ,
ਸਾਰੇ ਦੋਵਾਂ ਦੇ ਸਲਾਹ ਦੇ ਨਾਲ ਹੀ, ਹੋਰ ਵੀ ਭਰਾ ਹੈਗੇ ਸੀ ਆਪਣੇ, ਸਾਰਿਆਂ ਨੇ ਸਲਾਹ ਜਦ ਇੱਦਾਂ ਸਾਰੇ ਭਰਾਵਾਂ ਨੇ ਦਿੱਤੀ ਆ, ਆਪਾਂ ਉੱਦਾਂ ਉੱਦਾਂ ਕੀਤਾ ਭਾਜੀ ਰਲ ਮਿਲ ਕੇ।
ਅੱਛਾ, ਹਾਂ, ਅੱਛਾ, ਤੇ ਕੀ ਕੁਝ ਚੀਜ਼ਾਂ ਨੇ ਬਾਈ ਜੀ, ਥੋੜਾ ਦੱਸ ਸਕਦੇ ਹੋ ਤੁਹਾਡੇ ਕੋਲ?
ਭਾਜੀ ਆਪਣੇ ਤੋਂ ਜਿੱਦਾਂ ਹੁਣ ਇਸ ਟਾਈਮ ਚਾਟੀ ਦੀ ਲੱਸੀ ਆ ਭਾਜੀ, ਗੁੜ ਵਾਲੀ ਚਾਹ ਆ ਆਪਣੇ ਤੋਂ, ਫੇਰ ਉਹ ਦੁੱਧ ਆ ਗਿਆ ਕਾੜਿਆ ਹੋਇਆ ਭਾਜੀ, ਫੇਰ ਸਪੈਸ਼ਲ ਮੱਕੀ ਦੀ ਰੋਟੀ, ਸਾਗ, ਪਿਓਰ ਵਾਈਟ ਮੱਖਣ ਭਾਜੀ ਘਰ ਦਾ, ਅਚਾਰ ਨਿੰਬੂ ਦਾ ਅਦਰਕ ਦਾ ਨਾਲ ਦੇਈਦਾ ਭਾਜੀ, ਸੈਲਡ ਹੋ ਗਿਆ।
ਹੂੰ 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 ਦਾਣਾ।
ਫੇਰ ਸਵੇਰ ਨੂੰ ਬ੍ਰੇਕਫਾਸਟ, ਸਵੇਰ ਨੂੰ ਬ੍ਰੇਕਫਾਸਟ ਮੇਥੇ ਵਾਲੀ ਰੋਟੀ ਭਾਜੀ ਆਪਣੇ ਤੋਂ, ਜਿਹੜੀ ਨਮਕੀਨ ਹੁੰਦੀ ਆ ਨਮਕ ਵਾਲੀ।
ਹੂੰ ਹੂੰ
ਫੇਰ ਆਲੂ ਵਾਲੇ ਪਰੌਂਠੇ ਆ, ਪਨੀਰ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ ਕਣਕ ਦੇ ਭਾਜੀ, ਕੋਈ ਤੰਦੂਰ ਨਹੀਂ, ਜਿਹਦਾ ਤਵੇ ਤੇ ਬਣਦੀ ਆ ਹਨਾ।
ਹੂੰ ਹੂੰ
ਫੇਰ ਆਪਣੇ ਤੋਂ ਥਾਲੀ ਵੀ ਆ ਭਾਜੀ, ਜਿਹਦਾ ਉਹਦੇ ਵਿੱਚ ਰਾਜਮਾ ਆ ਗਏ, ਕੜੀ ਆ ਗਈ, ਇਹ ਕੜਾਹੀ ਪਨੀਰ ਆ ਗਿਆ, ਪਲੱਸ ਸਾਗ ਆ ਗਿਆ ਭਾਜੀ, ਉਹ ਥਾਲੀ ਹੋ ਗਈ ਭਾਜੀ।
ਹੂੰ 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 ਹੂੰ।
ਫੇਰ ਜਲੇਬੀਆਂ ਆਪਣੇ ਤੋਂ ਦੇਸੀ ਘੇ ਦੀਆਂ ਵਾ, ਉਹ ਆਪਾਂ ਇੱਕ ਦੋ ਦਿਨ, ਹਾਂਜੀ ਭਾਜੀ, ਆਪ ਹੀ ਬਾਹਰ ਆਪਾਂ ਦੁੱਧ ਦੇ ਨਾਲ ਹੀ ਜਲੇਬੀਆਂ ਚੱਲਿਆ ਕਰਨਗੀਆਂ ਦੇਸੀ ਘੇ ਦੀਆਂ ਭਾਜੀ।
ਅੱਛਾ, ਇਹ ਆਪ ਹੀ ਬਣਾਉਂਦੇ ਹੋ ਤੁਸੀਂ? ਹੂੰ। ਅੱਛਾ।
ਤੇ ਫੇਰ ਆਪਣੇ ਤੋਂ ਜਿੱਦਾਂ ਇਹ ਚੂਰੀ ਮਿਲ ਜਾਂਦੀ ਸਪੈਸ਼ਲ, ਮੱਕੀ ਦੀ ਰੋਟੀ ਦੀ ਚੂਰੀ, ਕਣਕ ਦੀ ਰੋਟੀ ਦੀ ਚੂਰੀ ਭਾਜੀ।
ਹੂੰ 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 ਹੂੰ। ਅੱਛਾ, ਤੇ ਇਹ ਚੀਜ਼ਾਂ ਮਿਲ ਜਾਂਦੀਆਂ ਨੇ ਪ੍ਰੋਪਰ?
ਹਾਂਜੀ, ਉਹ ਵੀ ਦੇਸੀ ਘੇ 'ਚ। ਹਾਂਜੀ, 12-14 ਚੀਜ਼ਾਂ ਆ ਭਾਜੀ ਰੱਖੀਆਂ, ਜ਼ਿਆਦਾ ਨਹੀਂ, ਪਰ ਆਪਾਂ ਦੇਸੀ ਸਾਰੀਆਂ ਰੱਖੀਆਂ ਹੋਈਆਂ ਜੀ।
ਅੱਛਾ ਅੱਛਾ, ਤੇ ਲੋਕ ਖਾਣ ਆਉਂਦੇ ਨੇ?
ਹਾਂਜੀ ਭਾਜੀ, ਹੌਲੀ ਹੌਲੀ ਜਿੱਦਾਂ ਪਤਾ ਲੱਗਦਾ ਜਾਂਦਾ ਆ, ਅਸੀਂ ਇਹ ਕਹਿੰਦੇ ਵੀ ਸਾਰਿਆਂ ਨੂੰ ਮਤਲਬ ਆਪਣੇ ਸਾਰੇ ਬੰਦਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਭਾਜੀ, ਲੱਤਾਂ ਨਹੀਂ ਕਿਸੇ ਨੂੰ ਖਿੱਚਣੀਆਂ ਚਾਹੀਦੀਆਂ ਕਿਸੇ ਦੀਆਂ, ਠੀਕ ਹੈ ਜੀ।
ਹੂੰ ਹੂੰ। ਬਿਲਕੁਲ ਬਿਲਕੁਲ।
ਸਾਰਿਆਂ ਨੂੰ ਵੀ ਜੇ ਹੁਣ ਤੁਰੇ ਹੋਏ ਆ।
ਅੱਛਾ, ਪਹਿਲਾਂ ਰਗੜਾ ਲਾਉਂਦੇ ਸੀ ਉੱਥੇ, ਬੜੀਆਂ ਲੱਤਾਂ ਖਿੱਚ ਹੋਈਆਂ ਮੇਰੇ ਖਿਆਲ ਨਾਲ।
ਬਹੁਤ ਭਾਜੀ, ਬਹੁਤ ਕੁਛ ਹੋਇਆ ਜੀ, 4-5 ਮਹੀਨੇ ਉੱਥੇ ਖੜੇ ਹੋਏ ਆ ਨਾ, ਤੇ ਬਹੁਤ ਜ਼ਿਆਦਾ ਕੁਛ ਹੋਇਆ ਭਾਜੀ ਉੱਥੋਂ, ਮਤਲਬ ਐਂਡ ਤੱਕ ਪਰਚੇ ਤੱਕ ਨੌਬਤ ਆ ਗਈ ਸੀ ਭਾਜੀ ਜਦੋਂ ਸਾਨੂੰ ਉੱਥੋਂ ਉੱਠਣਾ ਪਿਆ।
ਹਾਂ ਹਾਂ। ਅੱਛਾ ਅੱਛਾ, ਖਾਰ ਖਾਂਦੇ ਸੀ ਲੋਕੀ?
ਹਾਂਜੀ, ਬਹੁਤ ਬਹੁਤ ਭਾਜੀ, ਬਹੁਤ।
ਹੂੰ
ਜੇ ਮਿਹਨਤ ਕਰਨ ਲੱਗੇ ਆ, ਪਹਿਲਾਂ ਕਹਿੰਦੇ ਕਰਦੇ ਨਹੀਂ, ਜੇ ਹੁਣ ਕਰਨ ਲੱਗੇ ਆ ਭਾਜੀ।
ਹੂੰ। ਵੈਸੇ ਮੈਂ ਬੜਾ ਸੁਣਿਆ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਇਹ ਆਵਾਜ਼ ਬੜੀ ਚੱਕ ਰਹੀ ਵੀ ਪੰਜਾਬ ਦੇ ਨੌਜਵਾਨ ਮਿਹਨਤ ਕਰਕੇ ਨਹੀਂ ਰਾਜੀ, ਕੈਨੇਡਾ ਅਮਰੀਕਾ ਭੱਜਦੇ ਨੇ।
ਨਹੀਂ ਭਾਜੀ, ਹੁਣ ਭਾਜੀ ਸੁਧਾਰ ਹੋਣਾ ਸ਼ੁਰੂ ਹੋ ਗਿਆ ਆ।
ਹੂੰ
ਅਸੀਂ ਨਹੀਂ, ਅਸੀਂ ਤਾਂ ਕੰਮ ਸ਼ੁਰੂ ਕੀਤਾ ਕੀਤਾ, ਬਹੁਤ ਥਾਂ ਤੇ ਮੁੰਡੇ ਕਰ ਰਹੇ ਆ, ਮਤਲਬ ਸਾਰੇ ਰਲ ਮਿਲ ਕੇ ਸਿਆਣੇ ਆ, ਕਈ ਥਾਵਾਂ ਤੇ ਲੱਗੇ ਹੋਏ, ਮਤਲਬ ਬਹੁਤ ਲੋਕੀ ਹੁਣ ਜਿਹੜੇ ਨਹੀਂ ਕਰਨਾ ਚਾਹੁੰਦੇ ਹੁਣ ਥਾਂ ਥਾਂ ਦੇ ਉੱਤੇ ਲੱਗ ਰਹੇ ਆ ਭਾਜੀ।
ਹੂੰ
ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇੱਥੇ ਕੰਮ ਕਰੀਏ ਭਾਜੀ ਇੰਡੀਆ ਦੇ ਵਿੱਚ, ਪੰਜਾਬ 'ਚ ਖਾਸ ਕਰਕੇ ਇੱਥੇ ਕੁਝ ਵੀ ਕਰ ਸਕਦੇ ਭਾਜੀ ਆਪਾਂ ਜੇ ਕਰਨਾ ਹੋਵੇ ਬੰਦੇ।
ਇੱਥੇ ਵਧੀਆ ਮਾਹੌਲ ਮਿਲ ਰਿਹਾ ਬਾਈ ਜੀ ਕਿ ਇੱਥੇ ਤਾਂ ਨਹੀਂ ਕੋਈ ਖਿੱਚ ਰਿਹਾ ਲੱਤ ਲੁੱਤ?
ਹਾਂਜੀ ਵਧੀਆ। ਨਹੀਂ ਭਾਜੀ, ਹੱਲੇ ਤੱਕ ਤਾਂ ਕਿਰਪਾ, ਹੱਲੇ ਤੱਕ ਨਹੀਂ, ਤੇ ਪਰ ਵਿੱਚੋਂ ਇੱਕ ਦੋ ਗੱਲਾਂ ਆਈਆਂ, ਚਲੋ ਚੱਲਦਾ ਹੀ ਰਹਿੰਦਾ ਆ, ਪਰ ਹੱਲੇ ਭਾਜੀ ਵਧੀਆ ਆ, ਸਾਥ ਵੀ ਦਿੰਦੇ ਆ ਜਿਹੜੇ ਆਉਂਦੇ ਆ, ਜਿੱਦਾਂ ਪਿਆਰ ਰਿਪੀਟ ਹੋ ਰਹੇ ਆ।
ਹੂੰ ਹੂੰ ਹੂੰ
ਜਿਹੜੇ ਬੰਦੇ ਪਹਿਲੇ ਦਿਨ ਤੋਂ ਲੱਗੇ ਹੋਏ ਸੀ, ਅੱਜ 1.5 ਮਹੀਨਾ ਹੋ ਗਿਆ ਭਾਜੀ, ਤੇ ਉਹ ਬੰਦੇ ਅੱਜ ਵੀ ਆ ਰਹੇ, ਰਿਪੀਟ ਹੋ ਰਿਹਾ ਭਾਜੀ।
ਹੂੰ ਅੱਛਾ, ਆ ਰਹੇ ਨੇ। ਅੱਛਾ, ਅੰਦਰ ਵੀ ਬਣਾਇਆ ਹੋਇਆ ਬੜਾ ਅੱਛਾ ਸੋਹਣਾ ਇਹ ਐਂਬੀਐਸ ਹੈ।
ਹਾਂਜੀ ਭਾਜੀ, ਅੰਦਰ ਵੀ ਆ।
ਤੁਸੀਂ ਆਹ ਅੰਦਰ ਜ਼ਰੂਰ ਦੇਖੋ, ਅੰਦਰ ਅੰਦਰ ਬੜਾ ਵਧੀਆ ਬਾਈ ਜੀ ਇਹ ਬਣਾਇਆ ਹੋਇਆ ਪੂਰਾ।
ਹਾਂਜੀ ਭਾਜੀ, ਇੱਕ ਸਾਨੂੰ ਰੱਖਣਾ ਪੈਣਾ ਸੀਗਾ ਹਨਾ ਅੰਦਰ ਵੀ, ਫੇਰ ਉਸ ਕਰਕੇ ਅਸੀਂ ਆ ਕੰਧ ਦੇ ਉੱਤੇ ਊੜਾ ਐੜਾ ਜਿੱਦਾਂ ਸਾਰਾ Punjabi ਚ ਹਨਾ।
ਅੱਛਾ, ਹਾਂ, ਅੱਛਾ, Punjabi ਅੱਖਰ ਲਿਖੇ ਹੋਏ। ਆਹ ਦੇਖੋ ਤੁਸੀਂ ਬਈ, ਆਹ Punjabi ਅੱਖਰ ਪੂਰੇ ਲਿਖੇ ਹੋਏ ਨੇ।
ਹਾਂਜੀ ਭਾਜੀ, ਸਾਰੇ ਲਿਖੇ ਹੋਏ ਆ ਜੀ।
ਜਿਹਨੂੰ ਨਹੀਂ ਆਉਂਦਾ ਮੇਰੇ ਖਿਆਲ ਨਾਲ ਰੋਟੀ ਖਾਂਦੇ ਖਾਂਦੇ ਅੱਖਰ ਪੂਰੀ ਪੜ੍ਹ ਸਕਦਾ, ਲਿਪੀ ਹੈ, ਊੜਾ ਐੜਾ ਪੂਰਾ ਲਿਖਿਆ ਹੋਇਆ ਹੈ।
ਅੱਖਰ ਪੜ੍ਹ ਸਕਦਾ ਜੀ। ਹਾਂਜੀ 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 ਭਾਜੀ।
ਤੇ ਆਹ ਤੁਸੀਂ ਮੈਨਿਊ ਲਾਇਆ ਹੋਇਆ ਮੇਰੇ ਖਿਆਲ ਨਾਲ।
ਹਾਂਜੀ, ਆ ਮੈਨੂ ਆ ਭਾਜੀ ਲੱਗੇ ਹੋਏ।
ਅੱਛਾ, ਤੇ ਇਹ ਬਈ ਵਾਟਰਪ੍ਰੂਫ ਹੈ ਪੂਰਾ ਬਣਾਇਆ ਹੋਇਆ?
ਹਾਂਜੀ ਭਾਜੀ, ਇਹ ਸਾਰਾ ਵਾਟਰਪ੍ਰੂਫ ਆ ਭਾਜੀ, ਉੱਤੇ ਤਰਪਾਲ ਪਈਆਂ ਹੋਈਆਂ ਇਹਦੇ।
ਅੱਛਾ, ਤਰਪਾਲ ਪਈ ਹੋਈ ਹੈ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਬਾਈ ਜੀ, ਤੁਹਾਡੀ ਰਸੋਈ ਬੜੀ ਮੈਂ ਹੈਗੀ ਹੈ ਅੰਦਰ, ਉਹ ਵੀ ਦਿਖਾ ਦੂੰਗੇ ਸਾਨੂੰ ਕੀ ਰਸੋਈ ਹੈ।
ਹਾਂਜੀ ਹਾਂਜੀ ਭਾਜੀ, ਦਿਖਾਉਣੇ ਤੁਹਾਨੂੰ ਭਾਜੀ।
ਅੱਛਾ ਬਿਲਕੁਲ, ਆ ਤੁਸੀਂ ਐਮਬੀਐਸ ਦੇਖੋ ਪਹਿਲਾਂ, ਬੜੀ ਅੱਛੀ ਐਮਬੀਐਸ ਹੈ। ਨਾਲ ਆਹ ਦੇਖੋ ਇਹ ਲਾਇਆ ਹੋਇਆ ਵੀ ਸਿੱਧੂ ਮੂਸੇਵਾਲੇ ਦੀ ਮੇਰੇ ਖਿਆਲ ਨਾਲ ਫੋਟੋ ਬਣਾਈ ਹੋਈ ਹੈ। ਤੇ ਲੋਕ ਆਉਂਦੇ ਨੇ ਐਮਬੀਐਸ ਲੈਣ ਦੇ ਲਈ, ਤੇ ਬੜੀ ਅੱਛੀ ਜਦੋਂ ਇਸ ਜਗ੍ਹਾ ਦੇ ਉੱਪਰ ਤੁਸੀਂ ਆਉਂਦੇ ਹੋ ਤਾਂ ਐਮਬੀਐਸ ਬੜਾ ਅੱਛਾ ਲੱਗਦਾ ਹੈ। ਰਸੋਈ ਬੜੀ ਖਾਸ ਹੁੰਦੀ ਹੈ ਕਿਸੇ ਵੀ ਜਗ੍ਹਾ ਜੇਕਰ ਤੁਸੀਂ ਜਾਓ ਖਾਣ ਪੀਣ ਤਾਂ ਉਸ ਜਗ੍ਹਾ ਦੇ ਉੱਪਰ ਰਸੋਈ ਬੜੀ ਖਾਸ ਮੰਨੀ ਜਾਂਦੀ। ਤੇ ਆਹ ਬਈ ਰਸੋਈ ਹੈਗੀ ਹੈ, ਬੜਾ ਅੱਛਾ ਬਣਾਇਆ ਹੋਇਆ। ਅੱਛਾ, ਇਹ ਪੂਰੀ ਰਸੋਈ ਹੈ ਬਾਈ ਜੀ।
ਹਾਂਜੀ ਭਾਜੀ।
ਬੜੀ ਅੱਛੀ ਸਾਫ ਸਫਾਈ ਹੈ ਬਈ, ਮੇਨਟੇਨ ਕੀਤੀ ਹੈ। ਅੱਛਾ, ਆਹ ਸਾਗ ਤੁਸੀਂ ਕਹਿ ਰਹੇ ਸੀ ਬਈ ਹੈਗਾ ਹੈ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ, ਸਾਗ ਆ ਆਪਣਾ, ਇਹ ਬਣ ਕੇ ਪਿੰਡੋਂ ਹੀ ਆਉਂਦਾ ਭਾਜੀ।
ਅੱਛਾ, ਇਹ ਸਾਗ ਤੁਸੀਂ ਅੱਛਾ ਪਿੰਡੋਂ ਬਣਾਉਂਦੇ ਹੋ?
ਪਿੰਡੋਂ ਹੀ ਆਉਂਦਾ ਭਾਜੀ, ਉੱਥੇ ਅੱਗ ਤੇ ਬਣਦਾ ਪ੍ਰੋਪਰ, ਹੱਥ ਨਾਲ ਘੋਟ ਕੇ ਇੱਥੇ ਤੜਕਾ ਲਾਈਦਾ ਭਾਜੀ ਸਿਰਫ।
ਅੱਛਾ ਅੱਛਾ, ਹਾਂ, ਅੱਛਾ, ਇੱਥੇ ਤੜਕਾ ਲੱਗਦਾ ਇਕੱਲਾ।
ਹਾਂਜੀ ਹਾਂਜੀ ਭਾਜੀ।
ਹਾਂ, ਅੱਛਾ, ਇਹ ਤੋਂ ਇਲਾਵਾ ਹੋਰ ਕੀ ਕੀ ਚੀਜ਼ਾਂ ਬਣਾਈਆਂ?
ਹੋਰ ਭਾਜੀ ਆਪਣੇ ਤੋਂ ਜਿੱਦਾਂ ਪਰੌਂਠੇ ਆਲੂ ਵਾਲੇ ਮਿਲ ਜਾਂਦੇ ਆ, ਮੱਕੀ ਵਾਲੀ ਮੇਥੇ ਦੀ ਰੋਟੀ ਹੋ ਗਈ, ਤੇ ਸਾਰਾ ਸਮਾਨ ਮਤਲਬ ਆਪਾਂ ਨੂੰ ਮਿਲ ਜਾਂਦਾ, ਦੇਸੀ ਚੀਜ਼ਾਂ ਹੀ ਆ ਭਾਜੀ।
ਹਾਂ, ਅੱਛਾ, ਦੇਸੀ ਚੀਜ਼ਾਂ ਹੀ ਆ ਪੂਰੀਆਂ।
ਜ਼ਰੂਰ ਇੱਕ ਵਾਰ ਹਰੇਕ ਕੋਈ ਵਿਜ਼ਿਟ ਕਰੇ ਆ ਕੇ, ਵਧੀਆ ਲੱਗੂਗਾ ਭਾਜੀ ਆ ਕੇ।
ਹੂੰ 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 ਅੱਛਾ ਬਈ, ਬਾਹਰ ਚੱਲਦੇ ਹਾਂ ਆਪਾਂ।
ਹਾਂਜੀ ਹਾਂਜੀ ਹਾਂਜੀ
ਬਹੁਤ ਬਹੁਤ ਇਹ ਅੱਛੀ ਐਂਬੀਐਂਸ ਵਾਲੀ ਥਾਂ ਹੈਗੀ ਹੈ, ਲੋਕ ਆਉਂਦੇ ਨੇ ਬਹੁਤ ਜ਼ਿਆਦਾ ਤੇ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਬਾਈ ਜੀ ਮੇਨ?
ਭਾਜੀ। ਇਹ ਹੌਲੀ ਹੌਲੀ ਜਿੱਦਾਂ ਪਹਿਲੇ ਦਿਨ ਤੋਂ ਜਿਹੜੇ ਸੀਗੇ ਰਿਪੀਟ ਹੋ ਰਹੇ ਭਾਜੀ, ਹੌਲੀ ਹੌਲੀ ਜਿੱਦਾਂ ਪਹਿਲੇ ਦਿਨ ਤੋਂ ਦੂਜਾ ਦਿਨ ਤੀਜਾ ਦਿਨ ਆ ਰਹੇ ਆ ਭਾਜੀ।
ਹੂੰ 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 ਅੱਛਾ,
ਹਾਂਜੀ ਹਾਂਜੀ, ਜਿਹੜਾ ਪਹਿਲੇ ਦਿਨ ਤੋਂ ਗਾਹਕ ਲੱਗਾ ਉਹ ਹੁਣ ਅੱਜ ਵੀ ਆ ਰਿਹਾ, ਰਿਪੀਟ ਹੋ ਰਿਹਾ ਭਾਜੀ।
ਅੱਛਾ, ਬੜਾ ਜੈਨੂਅਨ ਪ੍ਰਾਈਸ ਹੈ ਮੇਰੇ ਖਿਆਲ ਨਾਲ, ਬੜੇ ਘੱਟ ਪ੍ਰਾਈਸ ਹੈ।
ਹਾਂਜੀ ਭਾਜੀ, ਨਾਰਮਲ ਹੀ ਰੱਖਿਆ ਭਾਜੀ ਸਾਰਾ।
ਤੇ ਜਿਸ ਜਗ੍ਹਾ ਦੇ ਉੱਪਰ ਤੁਸੀਂ ਹੈਗੇ ਹੋ ਉਸ ਜਗ੍ਹਾ ਦੇ ਉੱਪਰ ਤਾਂ ਬਹੁਤ ਹਾਈ ਪ੍ਰਾਈਸ ਵਾਲੇ ਹੈਗੀਆਂ ਨੇ ਸ਼ਾਪਸ ਨੇ।
ਪਰ ਨਹੀਂ ਭਾਜੀ, ਆਪਾਂ ਸਹੀ ਰੱਖਿਆ ਵੀ ਕੋਈ ਚੱਕਰ ਨਹੀਂਗਾ ਵੀ, ਮਤਲਬ ਜਿੱਦਾਂ ਉੱਥੇ 50 ਰੁਪਏ ਦਾ ਗਲਾਸ ਹੀ ਦੇਈਦਾ ਸੀਗਾ, ਇੱਥੇ ਵੀ ਰੇਟ।
ਲੋਕੀ ਭਰਦੇ ਨੇ ਪੈਸੇ ਇੰਨੇ?
ਹਾਂਜੀ ਭਾਜੀ, ਭਰਦੇ ਆ ਵਧੀਆ। ਹਾਂਜੀ, ਆ ਰਹੇ ਆ ਭਾਜੀ ਵਧੀਆ।
ਹਾਂ, ਲੋਕੀ ਭਰ ਦਿੰਦੇ ਨੇ ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ ਹਾਂਜੀ, ਭਰ
ਅੱਛਾ, ਤੇ ਇਹ ਸੈਟਅਪ ਬੜਾ ਵਧੀਆ ਤੁਸੀਂ ਸੈਟਅਪ ਕੀਤਾ ਹੋਇਆ। ਸੈਟਅਪ ਦਾ ਕੀ ਖਰਚਾ ਕੋਈ ਕਿੰਨਾ ਕੁ ਮਤਲਬ ਹੋਇਆ ਹੋਵੇਗਾ?
ਭਾਜੀ ਲੱਗ ਗਿਆ, ਮਤਲਬ ਸਾਡਾ ਟੋਟਲ ਸਾਰਾ ਕੁਝ ਕਰਕੇ ਮਤਲਬ 12-14 ਲੱਖ ਰੁਪਈਆ ਲੱਗ ਹੀ ਗਿਆ ਭਾਜੀ, ਨਾ ਨਾ ਕਰਦਾ।
ਅੱਛਾ, 12-14 ਲੱਖ ਲੱਗ ਗਿਆ ਹੈ।
ਹਾਂਜੀ ਭਾਜੀ ਲੱਗ ਗਿਆ। ਅਸੀਂ ਕਰ ਕਰੂ ਕੇ ਰਲ ਮਿਲ ਕੇ ਸਾਰਿਆਂ ਨੇ ਅਸੀਂ ਦੋ ਜਾਣੇ ਹੀ ਆ ਭਾਜੀ ਅਸੀਂ, ਤੇ ਦੋ ਜਣਿਆਂ ਨੇ ਮਤਲਬ ਆਪਣੇ ਕੀ ਨਾਂ ਕਰਕੇ ਘਰਦਿਆਂ ਤੋਂ ਲੈ ਕੇ ਸਾਰਾ ਕਰਕੇ ਸਾਨੂੰ ਕਰਨਾ ਪੈਣਾ ਸੀ ਭਾਜੀ ਹੁਣ।
ਅੱਛਾ, ਸਾਰਿਆਂ ਨੇ ਰਲ ਮਿਲ ਕੇ ਇਹ ਬਣਾਇਆ। ਹੂੰ
ਤੇ ਅਸੀਂ ਕੀਤਾ ਹੈ ਵੀ ਇੱਕ ਵਾਰ
ਅੱਛਾ, ਮੈਂ ਉਹ ਸੁਣਿਆ ਤੁਸੀਂ ਫੋਰਨ ਜਾਣ ਦਾ ਵੀ ਮੇਰੇ ਖਿਆਲ ਨਾਲ ਸੁਪਨਾ ਸੀਗਾ।
ਹਾਂਜੀ।
ਉਹ ਛੱਡ ਕੇ ਤੁਸੀਂ ਦੁਬਾਰਾ ਕੀਤਾ।
ਹਾਂਜੀ, ਬਿਲਕੁਲ ਭਾਜੀ, ਇੱਥੇ ਆਪਾਂ ਇੱਥੇ ਲਾਏ ਆ ਪੈਸੇ ਭਾਜੀ, ਇਸੇ ਕਰਕੇ ਕੰਮ ਹੁਣ ਬਾਹਰ।
ਅੱਛਾ, ਬਸ ਮੈਂ ਉਹੀ ਪੰਜਾਬੀ ਕਹਿੰਦੇ ਨੇ ਕਿ ਬਈ ਪੰਜਾਬੀ ਜੇ ਕੰਮ ਕਰਨ ਦੇ ਉੱਪਰ ਆ ਜਾਣ ਤੇ ਕੰਮ ਕੋਈ ਛੱਡਦੇ ਨਹੀਂ। ਤੇ ਕਈ ਲੋਕ ਆਪਣੇ ਪੰਜਾਬ ਦੇ ਹੈਗੇ ਨੇ, ਉਹ ਕਹਿੰਦੇ ਬਈ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ।
ਹਾਂਜੀ ਭਾਜੀ। ਹਾਂਜੀ ਭਾਜੀ।
ਤੁਸੀਂ ਇੱਕ ਐਗਜ਼ਾਮਪਲ ਬਣ ਰਹੇ ਹੋ, ਲੋਕਾਂ ਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੈਗੇ ਹੋ?
ਮੈਂ ਭਾਜੀ ਇਹੀ ਕਹਿਣਾ ਸਾਰਿਆਂ ਨੂੰ ਵੀ ਜੇ ਆਪਣਾ ਕੋਈ ਭਰਾ ਇੱਥੇ ਕਰਦਾ ਹੈ ਕੰਮ, ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਭਾਜੀ। ਮੈਂ ਤਾਂ ਇਹੀ ਕਹਿਣਾ ਵੀ ਜਿੰਨੀ ਸਪੋਰਟ ਕਰੂੰਗੇ, ਉਹ ਹੋਰ ਬੰਦਾ ਹੁੰਦਾ ਨਾ, ਜੇ ਅਸੀਂ ਤੁਰੇ ਆ ਇਸ ਚੀਜ਼ ਵੱਲ ਵੀ ਆਪਣਾ ਬੰਦਾ ਸਪੋਰਟ ਕਰਨਗੇ ਆਪਣੇ ਤੇ ਫੇਰ ਹੀ ਬੰਦਾ ਗਾਂਹ ਵੱਧ ਸਕਦਾ ਭਾਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਮਿਹਰਬਾਨੀ। ਤਾਂ ਬਿਲਕੁਲ ਕਹਿੰਦੇ ਸੀਗੇ, ਸ਼ੁਰੂਆਤ ਹੀ ਮੈਂ ਕੀਤੀ ਸੀਗੀ ਕਿ ਵੀ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹ ਲੋਕ ਟੈਗ ਲਾ ਦਿੱਤਾ ਹੈ ਉਹਨਾਂ ਦੇ ਉੱਪਰ ਕਿ ਨਸ਼ੇੜੀ ਨੇ, ਜਾਂ ਤਾਂ ਪੰਜਾਬ ਦੇ ਨੌਜਵਾਨ ਬਾਹਰ ਚਲ ਜਾਂਦੇ ਨੇ ਜਾਂ ਫਿਰ ਪੰਜਾਬ ਦੇ ਵਿੱਚ ਰਹਿ ਕੇ ਨਸ਼ੇ ਦੇ ਵਿੱਚ ਪੈ ਜਾਂਦੇ ਨੇ। ਪਰ ਅੱਜ ਤੁਹਾਨੂੰ ਜਿਹੜੇ ਨੌਜਵਾਨ ਅਸੀਂ ਮਿਲਾਏ ਨੇ, ਪਹਿਲਾਂ ਵੀ ਤੁਹਾਨੂੰ ਇਹਨਾਂ ਦੀ ਤਸਵੀਰਾਂ ਦਿਖਾਈਆਂ ਸੀਗੀਆਂ ਜਿੱਥੇ ਰਗੜੇ ਜਿਹੜਾ ਹੈਗਾ ਉਹ ਲੋਕਾਂ ਨੂੰ ਪਿਲਾਉਂਦੇ ਸੀ ਤੇ ਉਸ ਤੋਂ ਬਾਅਦ ਹੁਣ ਮਿੰਨੀ ਢਾਬਾ ਖੋਲਿਆ ਹੋਇਆ ਹੈ। ਤੁਸੀਂ ਵੀ ਜ਼ਰੂਰ ਇਸ ਢਾਬੇ ਦੇ ਵਿੱਚ ਵਿਜ਼ਿਟ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।